ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਸਵਾਗਤ ਹੈ ਸਾਡੇ ਚੈਨਲ MamasKitchen ਵਿੱਚ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਅੱਜ ਆਪਾਂ ਬਣਾ ਰਹੇ ਹਾਂ ਆਲੂ ਫਲੀਆਂ। ਇਹਦੇ 'ਚ ਪਾਵਾਂਗੇ ਆਪਾਂ ਅਦਰਕ, ਹਰੀਆਂ ਮਿਰਚਾਂ, ਲਸਣ, ਲਾਲ ਟਮਾਟਰ। ਇਸ ਦਾ ਪੇਸਟ ਬਣਾ ਲਾਂਗੇ। ਲਓ ਜੀ, ਹੁਣ ਪੇਸਟ ਬਣ ਗਿਆ। ਹੁਣ ਆਪਾਂ ਆਲੂ ਕੱਟਾਂਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗੀਆਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ, ਅਗਾਂਹ ਦੋਸਤਾਂ ਵਿੱਚ ਵੀ ਵੀਡੀਓ ਨੂੰ ਸ਼ੇਅਰ ਕਰਨਾ। ਤੇ ਹੁਣ ਆਪਾਂ ਇਹਨਾਂ ਆਲੂਆਂ ਨੂੰ ਧੋ ਲਾਂਗੇ। ਧੋਣ ਤੋਂ ਬਾਅਦ ਛਾਣਨੀ 'ਚ ਸੁੱਕਣੇ ਪਾ ਦਿਆਂਗੇ ਤਾਂ ਜੋ ਤੇਲ ਦੇ ਵਿੱਚ ਛਣਨ ਛਣ ਨਾ ਕਰਨ। ਹੁਣ ਆਪਾਂ ਲਵਾਂਗੇ ਸੁੱਕੇ ਮਸਾਲੇ, ਧਨੀਆ ਪਾਊਡਰ, ਲਾਲ ਮਿਰਚ, ਸਬਜ਼ੀ ਮਸਾਲਾ, ਹਲਦੀ ਤੇ ਨਮਕ ਸਵਾਦ ਅਨੁਸਾਰ। ਹੁਣ ਆਪਾਂ ਕੜਾਹੀ 'ਚ ਪਾਵਾਂਗੇ ਤੇਲ ਤੇ ਇਹਨਾਂ ਪਹਿਲਾਂ ਆਲੂਆਂ ਨੂੰ ਫਰਾਈ ਕਰ ਲਾਂਗੇ। ਫਰਾਈ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਆਲੂ ਬਾਹਰ ਕੜਾਹੀ 'ਚੋਂ ਬਾਹਰ ਕੱਢ ਲਾਂਗੇ। ਆਲੂਆਂ ਨੂੰ ਬਾਹਰ ਕੱਢਣ ਤੋਂ ਬਾਅਦ ਹੁਣ ਆਪਾਂ ਕੜਾਹੀ 'ਚ ਪਾਵਾਂਗੇ ਫਲੀਆਂ। ਤੇ ਫਲੀਆਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਆਪਾਂ ਫਰਾਈ ਕਰ ਲਾਂਗੇ। ਫਰਾਈ ਕਰਨ ਤੋਂ ਬਾਅਦ ਫਲੀਆਂ ਨੂੰ ਬਾਹਰ ਕੱਢ ਲਾਂਗੇ।
ਇਸ ਤਰ੍ਹਾਂ ਆਪਾਂ ਸਾਰੀਆਂ ਫਲੀਆਂ ਨੂੰ ਬਾਹਰ ਕੱਢ ਲਾਂਗੇ। ਬਾਹਰ ਕੱਢਣ ਤੋਂ ਬਾਅਦ ਕੜਾਹੀ 'ਚੋਂ ਥੋੜ੍ਹਾ ਜਿਹਾ ਤੇਲ ਆਪਾਂ ਬਾਹਰ ਕੱਢ ਲਾਂਗੇ। ਹੁਣ ਇਹਦੇ 'ਚ ਪਾਵਾਂਗੇ ਜੀਰਾ, ਹਿੰਗ, ਬਰੀਕ ਕੱਟਿਆ ਹੋਇਆ ਗੰਢਾ, ਬਣਾਇਆ ਹੋਇਆ ਪੇਸਟ, ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਇਸ ਨੂੰ ਜਿੰਨਾ ਟਾਈਮ ਹੈ ਗੋਲਡਨ ਬਰਾਊਨ ਨਾ ਹੋ ਜੇ। ਜਦੋਂ ਗੋਲਡਨ ਬਰਾਊਨ ਹੋ ਗਿਆ ਗੰਢੇ, ਉਹਦੇ ਵਿੱਚ ਆਪਾਂ ਪਾਵਾਂਗੇ ਸੁੱਕੇ ਮਸਾਲੇ। ਸੁੱਕੇ ਮਸਾਲਿਆਂ ਨੂੰ ਵੀ ਥੋੜ੍ਹਾ ਟਾਈਮ ਭੁੰਨ ਕੇ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਜੋ ਆਪਣੇ ਸੁੱਕੇ ਮਸਾਲੇ ਸੜਨ ਨਾ। ਕਈ ਵਾਰੀ ਸੁੱਕੇ ਮਸਾਲੇ ਜਲ ਜਾਂਦੇ ਆ। ਤੇ ਇਸ ਨੂੰ ਢੱਕ ਕੇ 2 ਮਿੰਟ ਪਕਾ ਲਾਂਗੇ। 2 ਮਿੰਟ ਪੱਕਣ ਤੋਂ ਬਾਅਦ ਜਦੋਂ ਮਸਾਲਾ ਤੇਲ ਛੱਡ ਜੇ ਤਾਂ ਉਦੋਂ ਆਪਾਂ ਆਲੂ ਤੇ ਫਲੀਆਂ ਜੋ ਫਰਾਈ ਕੀਤੇ ਹੋਏ ਸੀ ਉਹਨਾਂ ਨੂੰ ਪਾ ਦਿਆਂਗੇ। ਫਰਾਈ ਕੀਤੀਆਂ ਹੋਈਆਂ ਆਲੂ ਤੇ ਫਲੀਆਂ ਆਪਾਂ ਸਾਰੇ ਪਾ ਤੇ। ਇਹਨਾਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਲਾ ਕੇ ਤੇ ਢੱਕ ਕੇ ਇਹਨੂੰ ਰੱਖ ਦਿਆਂਗੇ। ਢੱਕਣ ਤੋਂ ਬਾਅਦ 5 ਮਿੰਟ ਤੱਕ ਹੋਰ ਪਕਾਵਾਂਗੇ। 5 ਮਿੰਟ ਤੱਕ ਪੱਕਣ ਤੋਂ ਬਾਅਦ ਲਓ ਜੀ, ਹੁਣ ਆਪਣੀ ਸਬਜ਼ੀ ਤਿਆਰ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਵੇਖਣ ਵਾਸਤੇ, ਪਸੰਦ ਕਰਨ ਵਾਸਤੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ। ਇਹਨੂੰ ਤੁਸੀਂ ਪਰੌਠੇ ਨਾਲ ਤੇ ਖਾ ਸਕਦੇ ਹੋ। ਇਹਦੇ ਵਿੱਚ ਮੱਖਣੀ ਪਾ ਕੇ ਖਾਓਗੇ ਤਾਂ ਜ਼ਿਆਦਾ ਸਵਾਦ।